ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਦੋ ਗਾਵਾਂ, ਇੱਕ ਸੂਈ ਵੀ, ਠੀਕ ਹੈ ਜੀ, ਇੱਕ ਗੱਭਣ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦ ਆ, ਜ਼ਿਲ੍ਹਾ ਵੀ ਮੋਗਾ, ਤਹਿਸੀਲ ਵੀ ਮੋਗਾ।
ਠੀਕ ਹੈ ਜੀ। ਹਾਂਜੀ, ਪਹਿਲੀ ਵਾਰ ਦੀ ਜਾਣਕਾਰੀ ਦਿਓ ਜੀ।
ਇਹ ਤੋਂ ਲੱਗ ਨੇ ਗੱਭਣ ਤੋਂ ਬਈ ਯਾਰ।
ਠੀਕ ਹੈ ਜੀ। ਹਾਂਜੀ ਬਾਈ, ਦੱਸੋ ਜੀ।
ਇਹ ਦੂਜਾ ਸੂਆ ਬਾਈ ਸੂੰਦੀ ਆ।
ਹਾਂਜੀ।
ਤੇ ਪਲੂਣ ਦਾ ਦਿੱਤਾ 18 ਕਿਲੋ ਦੁੱਧ।
ਠੀਕ ਹੈ ਜੀ।
ਐਤਕੀਂ ਪਾ ਦੂ 20 ਕਿਲੋ, ਤਿਆਰੀਆਂ ਜੀ ਇੱਕ ਅੱਜ ਸੂਪੇ ਜਾਂ ਸਵੇਰੇ ਸੂਪੇ।
ਠੀਕ ਹੈ ਜੀ। ਰੇਟ ਭਰਾ ਦਾ?
ਇਹਦਾ ਰੇਟ ਫੋਨ ਤੇ ਕਰਾਂਗੇ ਬਾਈ।
ਠੀਕ ਹੈ ਜੀ, ਤੋਰ ਦੋ। ਲਓ ਜੀ, ਦੇਖ ਸਕਦੇ ਹੋ।
ਕੁਆਲਿਟੀ ਕੁਆਲਿਟੀ ਬਹੁਤ ਆ। ਜਰਸੀ ਤੇ ਕ੍ਰਾਸ ਆ ਕਾਲੀ ਆ।
ਠੀਕ ਹੈ ਜੀ। ਲਓ ਭਰਾ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਲਓ ਜੀ, ਇੱਕ ਅੱਧਾ ਦਿਨ ਲਊ ਵੀਰੇ ਸੂਣ ਚ?
ਬਾਬਾ ਤਿਆਰੀਆਂ ਜੀ, ਇਹ ਨਹੀਂ ਪਤਾ ਬਾਈ ਸੂਈ ਪਵੇ ਘੰਟੇ ਘੜੀ ਨੂੰ। ਠੰਡੀ ਸੀਲ ਬਹੁਤ ਆ, ਥਾਂ ਥੂਣ ਬਹੁਤ ਚੰਗਾ ਵੱਛੀ ਦਾ।
ਠੀਕ ਹੈ, ਲਓ ਭਰਾ।
ਹਾਂ, ਦੁੱਧ ਪਾ ਦੂ 20 ਤੋਂ ਬਾਹਰ ਹੀ ਐਤਕੀਂ।
ਠੀਕ ਹੈ ਜੀ, ਮੋੜ ਲਿਓ ਜੀ, ਮੋੜ ਲਓ। ਲਓ ਭਰਾ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਛੋਟਾ ਬੁੱਟਰ ਵੱਜਦਾ ਵੀ ਇਹ ਪਿੰਡ?
ਤੇ ਹਾਂ ਹਾਂ, ਛੋਟਾ ਛੋਟਾ ਬਾਈ।
ਠੀਕ ਹੈ ਜੀ, ਛੋਟਾ ਬੁੱਟਰ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ ਬਾਈ। ਲੇਵੇ ਤੋਂ ਅੰਦਾਜ਼ਾ ਭਰਾ ਤੁਸੀਂ ਲਾ ਸਕਦੇ ਹੋ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵੈੜ ਦੀ ਦੱਸੋ ਜੀ ਜਾਣਕਾਰੀ।
ਇਹ ਬਾਈ ਕੱਲ ਆਥਣੇ ਸੂਈ ਆ 6 ਵਜੇ।
ਹਾਂਜੀ।
ਤੇ ਮੰਨ ਲਾ ਵੀ ਇਹਦਾ 3 3.5 ਕਿਲੋ ਬੋਲਾ ਚੋਇਆ ਤੜਕੋਂ।
ਠੀਕ ਹੈ ਜੀ।
ਬੱਚਾ ਮਗਰ ਆ, ਜੇਰ ਅੰਦਰ ਪਈ ਆ ਵੱਛੀ ਦੀ।
ਠੀਕ ਹੈ ਜੀ।
ਹਾਂ, ਜੇਰ ਦਿਖਾ ਦੀ ਮਾੜੀ।
ਦਿਖਾ ਦੇ। ਲਓ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ, ਜੇਰ ਦੇਖ ਸਕਦੇ ਹੋ ਭਰਾ। ਹਾਂਜੀ ਬਾਈ, ਰੇਟ ਦੱਸ ਦਿਓ ਜੀ ਪਹਿਲਾਂ ਹੀ।
ਇਹ ਰੇਟ ਬਾਈ ਛੋਟਾ 40,000 ਚ ਮਾਣ ਤਾਨ ਕਰ ਦਾਂਗੇ ਬਾਈ।
ਠੀਕ ਹੈ ਜੀ।
ਹਾਂ।
ਲਓ ਭਰਾ, ਚੈੱਕ ਕਰ ਸਕਦੇ ਹੋ, ਜੇਰ ਤੁਹਾਨੂੰ ਦਿਖਾਤੀ, ਮਗਰ ਹੈਗਾ ਬੱਸਾ। ਤੋਰਾ ਤਾਰਾ ਦਿਖਾ ਦੇ ਤੁਹਾਨੂੰ।
ਬਸ ਉੱਤੇ ਰੋ ਜਾ, ਰੋ ਜਾ।
ਲਓ ਜੀ।
ਕੰਜਰ ਨੂੰ ਡਾਂਸ ਕਰੂਗਾ। ਇੱਕ ਮਿੰਟ, ਇੱਕ ਮਿੰਟ, ਰੁਕ ਜਾ, ਰੁਕ ਜਾ।
ਆ ਲਓ, ਦੇਖ ਸਕਦੇ ਹੋ ਲੇਵਾ ਭਰਾ।
ਠੰਡੀ ਸੀਲ ਵੀ ਬਥੇਰੀ ਆ ਬਾਈ, ਮਾੜੇ ਮਾੜੇ ਸਿੰਗ ਜ਼ਰੂਰ ਆ ਵੱਛੀ ਦੇ।
ਠੀਕ ਹੈ ਜੀ, ਠੀਕ ਹੈ।
ਹਾਂ।
ਠੀਕ ਹੈ ਜੀ। ਲਓ ਭਰਾ।
ਬੱਚੀ ਦੁੱਧ ਪਾ ਦੂਗੀ 14 15 ਕਿਲੋ ਆਰਾਮ ਨਾਲ।
ਠੀਕ ਹੈ ਜੀ, ਠੀਕ ਹੈ।
ਹਾਂ।
ਮੋੜ ਲਓ ਜੀ। ਲਓ ਜੀ।
ਲੇਵਾ ਲੂਵਾ ਬਹੁਤ ਸੋਹਣਾ। ਸਿੰਗ ਵੀ ਬਾਈ ਬਣਾਉਣੇ ਸੀ, ਆਇਆ ਨਹੀਂ ਬੰਦਾ।
ਠੀਕ ਹੈ ਜੀ।
ਸਿੰਗ ਮਾੜੇ ਮਾੜੇ ਹੀ ਰਹਿਣੇ ਫੋਟਾਂ ਆਈਆਂ।
ਠੀਕ ਹੈ ਜੀ।
ਹਾਂ।
ਤੋਰਾ ਤੋਰਾ ਤੁਸੀਂ ਦੇਖ ਸਕਦੇ ਹੋ ਕਰਮਾਂ ਵਾਲੀ ਦਾ, ਬਹੁਤ ਸੋਹਣਾ ਤੇ ਲੇਵਾ ਦਾ।
ਬਾਕੀ ਬਾਈ ਬਿਮਾਰ ਮੂਰ ਬਹੁਤ ਘੱਟ ਹੁੰਦੀ ਆ ਸਿੰਗਾਂ ਵਾਲੀ ਗਾਂ।
ਠੀਕ ਹੈ ਜੀ, ਠੀਕ ਹੈ।
ਹਾਂ, ਐ ਨਾ ਕਹੇ ਸਿੰਗ ਮਾਰਦੀ ਆ, ਠੰਡੀ ਸੀਲ ਬਹੁਤ ਆ।
ਠੀਕ ਹੈ ਜੀ, ਠੀਕ।
ਹਾਂ।
ਆ ਬੱਚਾ ਜੀ।
ਬੱਚਾ ਮਗਰ ਬਾਈ।
ਲਓ ਜੀ ਬੱਚਾ। ਬਾਈ ਜੀ ਨੇ ਰੇਟ ਦੱਸਤਾ ਜੀ ਆਪਾਂ ਨੂੰ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਠੀਕ ਹੈ ਜੀ। ਹਾਂਜੀ ਬਾਈ, ਕੱਟੀ ਦੀ ਜਾਣਕਾਰੀ ਦਿਓ ਜੀ ਇਹਦੀ।
ਕੱਟੀ ਬਈ ਇਹ 7 ਮਹੀਨੇ ਦੀ ਕੱਟੀ ਆ।
ਹਾਂਜੀ।
ਤੇ ਬੱਲੀ ਆ ਇਹ ਕੱਟੀ।
ਠੀਕ ਹੈ ਜੀ।
ਹਾਂ, ਤੇ ਮਿਲਕ ਪਿੰਡੋਂ ਹੀ ਲਈ ਆ ਆਪਣੇ।
ਹਾਂਜੀ।
ਇਹਦੀ ਮਾਂ ਦਾ 14 15 ਸੇਰ ਦੁੱਧ ਹੈਗਾ।
ਤੇ ਰੇਟ ਭਰਾ ਦਾ?
ਰੇਟ ਤਾਂ 11,000 ਰੁਪਏ ਬਈ।
ਤੋਰੋ ਭਰਾ ਮਾੜਾ ਜਿਹਾ ਇਹਨੂੰ। ਲਓ ਭਰਾ, ਦੇਖ ਸਕਦੇ ਹੋ, ਬੱਲੀ ਆ ਤੇ ਪਿਛਲੇ ਪੈਰ ਵੀ ਚਿੱਟੇ ਦੋ।
ਬਹੁਤ ਚੰਗੀ ਕੱਟੀ ਆ ਬਾਈ, ਬਾਈ ਤਾਂ ਬੱਚਾ ਹੀ ਆ।
ਠੀਕ ਹੈ ਜੀ, ਬੱਚਾ ਹੀ ਆ।
ਹਾਂ, ਥਣ ਥੁਣ ਚਾਰ ਹੀ ਆ, ਕੋਈ ਫੋੜ ਨਹੀਂ ਜਮੀ।
ਮਾੜਾ ਦਿਖਾ ਦਿਓ, ਥਣ ਵੀ ਦਿਖਾ ਦਿਓ।
ਲਓ ਜੀ ਪੁੱਤ, ਦਿਖਾ ਦੇ।
ਲਓ ਜੀ, ਕੋਈ ਫੋਟੋ ਨਹੀਂ ਬਾਈ ਕਹਿੰਦਾ, ਕੋਈ ਸਾਂਗ ਨਹੀਂ। ਬਾਈ ਰੋਕ ਲਓ ਮਾੜਾ।
ਜਮਾ ਹੀ ਨਹੀਂ, ਚਾਰ ਥਾਣ ਹੀ ਹੋਣਗੇ ਬਾਈ ਯਾਰ ਜਮਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਬਸ ਦੇਖ ਲਓ ਜੀ, ਦੇਖ ਲਓ।
ਹਾਈ। ਹਾਂ, ਚਾਰੇ ਥਾਣ ਹੋਣਗੇ, ਕੋਈ ਐ ਨਹੀਂ ਫੋੜ ਛਾਂਗ ਨਿਕਲੂਗੀ।
ਲਓ ਜੀ, ਠੀਕ ਹੈ ਜੀ, ਬੰਦ ਹੋ ਜੀ, ਬੰਦ ਹੋ।
ਬੱਚਾ ਬਹੁਤ ਚੰਗਾ ਉਹ।
ਠੀਕ ਹੈ ਜੀ। ਮਾਂ ਦਾ ਰਿਕਾਰਡ ਬਾਈ ਵਧੀਆ ਦਾ।
ਹਾਂ ਹਾਂ, ਪਿੰਡ ਹੀ ਖੜੀ ਆ ਬਾਈ ਯਾਰ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, 14 15 ਵਿੱਚ ਚੱਲੀ ਜਾਂਦੀ ਆ।
ਠੀਕ ਹੈ ਜੀ, ਠੀਕ।
ਹਾਂ।
ਲੋ ਭਰਾ, ਬਾਈ ਕੋਲ ਦੋ ਗਾਵਾਂ, ਇੱਕ ਗੱਬਣ ਤੇ ਇੱਕ ਕੱਟੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.